ਖੰਨਾ ਦੇ ਸਰਕਾਰੀ ਮੈਡੀਕਲ ਹਸਪੀਟਲ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਮਚ ਗਈ, ਜਦੋਂ ਕਿ ਇੱਕ ਹਵਾਲਾਤੀ, ਜਿਸ ਨੂੰ ਮੈਡੀਕਲ ਦੇ ਲਈ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਸੀ, ਉਹ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਦੀਆਂ ਕਈ ਟੀਮਾਂ ਨੇ ਬਾਜ਼ਾਰਾਂ ਦੇ ਸੀਸੀਟੀਵੀ ਕੈਮਰੇ ਖੰਗਾਲੇ ਅਤੇ ਬਾਜ਼ਾਰਾਂ ਦੇ ਵਿੱਚ ਉਸ ਹਵਾਲਾਤੀ ਨੂੰ ਲੱਭਿਆ। ਪੁਲਿਸ ਦੀ ਕੜੀ ਮੁਸ਼ੱਕਤ ਤੋਂ ਬਾਅਦ ਇੱਕ ਘਰ ਦੇ ਵਿੱਚ ਪੁਲਿਸ ਦੇ ਦੁਆਰਾ ਉਸ ਹਵਾਲਾਤੀ ਨੂੰ ਦਬੋਚ ਲਿਆ ਗਿਆ ਅਤੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਕਰਨੈਲ ਸਿੰਘ ਨੇ ਜਾਣਕਾਰੀ ਦਿੱਤੀ ਕਿ ਹਵਾਲਾਤੀ ਮੈਡੀਕਲ ਦੇ ਦੌਰਾਨ ਪੁਲਿਸ ਦੇ ਕੋਲੋਂ ਫਰਾਰ ਹੋ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਮੁਸਤੈਦੀ ਦਿਖਾਉਂਦਿਆਂ ਤੁਰੰਤ ਹੀ ਹਵਾਲਾਤੀ ਨੂੰ ਦੁਬਾਰਾ ਕਾਬੂ ਕਰ ਲਿਆ।
ਡਿਪਟੀ ਸਾਹਿਬ, ਅੱਜ ਜਿਹੜਾ ਭੱਜ ਗਿਆ ਸੀ ਮੁਲਜ਼ਮ, ਕਿੰਨੀ ਕੁ ਮੁਸ਼ੱਕਤ ਕਰਨੀ ਪਈ ਜਿਹੜਾ ਫੜਿਆ ਹੁਣ ਜੀ?
ਦੇਖੋ, ਜਿਹੜੇ ਚੋਰ ਆ, ਇਹਨਾਂ ਦਾ ਸਾਰਾ ਕੰਮ ਹੀ ਇਹ ਹੈ ਕਿ ਜਦੋਂ ਵੀ ਮਾੜੀ ਜਿਹੀ ਵੀ ਅੱਖ ਦੀ ਝਪਾਕੀ ਮਿਲੀ, ਉਦੋਂ ਉਛਾਲ ਮਾਰ ਕੇ ਭੱਜ ਜਾਣਾ। ਸੋ ਸਾਡੀ ਫੋਰਸ ਹੈ, ਖੁਦ ਮੈਂ ਅਤੇ ਮੇਰੀ ਟੀਮ ਨੇ ਜਿਹੜਾ ਕਿ ਹਸਪੀਟਲ ਤੋਂ ਮੈਡੀਕਲ ਕਰਾਉਣਾ ਹੈ, ਉੱਥੋਂ ਭੱਜ ਗਿਆ ਔਰ ਇਹਨੂੰ ਜਿਹੜਾ ਅਸੀਂ ਕਾਬੂ ਕਰ ਲਿਆ। ਤੁਸੀਂ ਦੇਖ ਹੀ ਰਹੇ ਸੀ, ਸਾਡੀ ਸਾਰੀ ਟੀਮ ਨੇ ਜਿਹੜਾ ਪੂਰਾ।
ਕਿਸ ਤਰ੍ਹਾਂ ਤੁਸੀਂ ਕਿੱਥੇ ਕਿੱਥੇ ਟੱਪਣਾ ਪਿਆ ਤੁਹਾਨੂੰ ਜੀ?
ਦੇਖੋ, ਜਿਹੜੇ ਚੋਰ ਹੈ, ਉਹ ਤਾਂ ਜਿਹੜੇ ਖੋਲੇ ਆ, ਬੰਦ ਆ, ਚਬਾਰੇ ਆ, ਉਹਨਾਂ 'ਚ ਲੁਕਣ ਲਈ ਮਤਲਬ ਇਹਨੇ ਕੋਸ਼ਿਸ਼ ਕੀਤੀ ਔਰ ਚਲੋ ਸਾਡੀ ਜਿਹੜੀ ਫੋਰਸ ਹੈ ਉਹ ਦੂਰ ਤੱਕ ਵੀ ਲਾਈ, ਲੇਕਿਨ ਮੈਂ ਆਪਣਾ ਮਾਈਂਡ ਅਪਲਾਈ ਕੀਤਾ ਕਿ ਚੋਰ ਜਿਹੜਾ ਬੰਦਾ ਜ਼ਿਆਦਾ ਲੰਬੀ ਸਪ੍ਰਿੰਟ ਨਹੀਂ ਲਾ ਸਕਦਾ ਔਰ ਇੰਨੀ ਕੁ ਦੂਰ ਦੌੜ ਕੇ ਕਿਤੇ ਨਾ ਕਿਤੇ ਛੁਪਿਆ ਹੋਏਗਾ। ਕੈਮਰੇ ਚੈੱਕ ਕੀਤੇ ਕਿੱਥੇ ਤੱਕ ਗਿਆ, ਉਸ ਤੋਂ ਬਾਅਦ ਜਿਹੜਾ ਇਹਨੂੰ ਅਸੀਂ ਕਾਬੂ ਕਰ ਲਿਆ।
ਪਹਿਲਾਂ ਵੀ ਪਰਚੇ ਦਰਜ ਹੈਗੇ ਨੇ ਇਸ ਵਿਅਕਤੀ ਤੇ?
ਇਸ ਤੇ ਇਹ ਕ੍ਰਿਮੀਨਲ ਬੰਦਾ, ਪਹਿਲਾਂ ਵੀ ਇਹ 'ਤੇ ਚੋਰੀ ਦੇ ਪਰਚੇ ਦਰਜ।
ਜੇ ਤੁਸੀਂ ਥੋੜ੍ਹੀ ਜਿਹੀ ਦੇਰੀ ਕਰ ਦਿੰਦੇ ਤਾਂ ਫਿਰ ਕਿੱਥੇ ਤੱਕ ਜਾ ਸਕਦਾ ਸੀ?
ਹਾਂ, ਫੇਰ ਤੇ ਕਿਤੇ ਨਾ ਕਿਤੇ ਨਿਕਲ ਜਾਂਦਾ, ਪਰ ਫੜਿਆ ਗਿਆ।
ਧੰਨਵਾਦ।
Live Tej Channel ਦੇ ਲਈ ਖੰਨਾ ਤੋਂ ਰੰਜਨਾ ਸ਼ਾਹੀ ਦੀ ਵਿਸ਼ੇਸ਼।